ਬੀਬੀ ਕੌਲਾਂ ਜੀ ਚੈਰੀਟੇਬਲ ਹਸਪਤਾਲ ਤਰਨਤਾਰਨ ਰੋਡ ਵਿਖੇ ਚੇਅਰਮੈਨ ਭਾਈ ਗੁਰਇਕਬਾਲ ਸਿੰਘ, ਮੈਨੇਜਿੰਗ ਡਾਇਰੈਕਟਰ ਭਾਈ ਹਰਵਿੰਦਰ ਸਿੰਘ ਲਿਟਲ ਦੀ ਅਗਵਾਈ ਹੇਠ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਅਤੇ ਸੌ ਸਾਲਾਂ ਜਨਮ ਸ਼ਤਾਬਦੀ ਸੰਤ ਬਾਬਾ ਕੁੰਦਨ ਸਿੰਘ ਜੀ ਨਾਨਕਸਰ ਵਾਲੇ ਅਤੇ ਮਾਨਵਤਾ ਦੀ ਭਲਾਈ ਦੇ ਲਈ ਕੀਤੇ ਜਾ ਰਹੇ ਕਾਰਜਾਂ ਦੀ ਲੜੀ ਦੌਰਾਨ ਖੂਨਦਾਨ ਕੈਂਪ ਦਾ ਉਦਘਾਟਨ ਸ੍ਰੀ ਅਕਾਲ ਤਖਤ ਦੇ ਹੈੱਡ ਗ੍ਰੰਥੀ ਗਿਆਨੀ ਮਲਕੀਤ ਸਿੰਘ ਦੁਆਰਾ ਅਰਦਾਸ ਕਰਕੇ ਕੀਤਾ ਗਿਆ। ਇਸ ਮੌਕੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ, ਮੇਅਰ ਮੋਤੀ ਭਾਟੀਆ, ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ ਜਸਪ੍ਰੀਤ ਸਿੰਘ ਆਦਿ ਵੱਖ-ਵੱਖ ਸਿਆਸੀ ਆਗੂਆਂ ਨੇ ਖੂਨਦਾਨ ਕੈਂਪ ਵਿੱਚ ਹਾਜ਼ਰੀ ਭਰੀ। ਬੀਬੀ ਕੌਲਾਂ ਜੀ ਹਸਪਤਾਲ ਵਿਖੇ ਲਗਾਏ ਗਏ ਇਸ ਖੂਨਦਾਨ ਕੈਂਪ ਦੇ ਵਿੱਚ ਚਾਰ ਸੌ ਦਸ ਦੇ ਕਰੀਬ ਲੋਕਾਂ ਨੇ ਖੂਨਦਾਨ ਕੀਤਾ। ਖੂਨਦਾਨ ਕਰਨ ਵਾਲੇ ਦਾਨੀਆਂ ਨੂੰ ਸਰਟੀਫਿਕੇਟ ਵੀ ਵੰਡੇ ਗਏ।
ਅ, ਗੁਰੂ ਪੰਜਵੇਂ ਪਾਤਸ਼ਾਹੀ ਗੁਰੂ ਅਰਜਨ ਦੇਵ ਜੀ ਨੂੰ ਸਮਰਪਿਤ ਤੇ ਬਾਬਾ ਕੁੰਦਨ ਸਿੰਘ ਜੀ ਦੇ ਨੂੰ ਸਮਰਪਿਤ ਇਹ ਜਿਹੜਾ ਕੈਂਪ ਲੱਗਾ ਬਲੱਡ ਬੈਂਕ ਬਲੱਡ ਡੋਨੇਸ਼ਨ ਦਾ, ਇਹ ਬੜਾ ਵੱਡਾ ਉਪਰਾਲਾ ਹੈ ਭਲਾਈ ਕੇਂਦਰ ਦਾ ਔਰ ਮੈਂ ਵਧਾਈ ਦਿੰਦਾ ਕਿਉਂਕਿ ਸਭ ਤੋਂ ਉੱਤਮ ਦਾਨ ਜਿਹੜਾ ਉਹ ਰਕਤਦਾਨ ਹੀ ਹੈ। ਅਸੀਂ ਮੈਂ ਡਾਕਟਰ ਐਜ਼ ਅ ਡਾਕਟਰ ਜਦੋਂ ਅਸੀਂ ਅ, ਮਰੀਜ਼ਾਂ ਨੂੰ ਕਹੀਦਾ ਕਿ ਤੁਸੀਂ ਬਲੱਡ ਦਿਓ ਤੇ ਉਹ ਸਾਰੇ ਭੱਜ ਜਾਂਦੇ ਆ ਤੇ ਹਰ ਇੱਕ ਬੰਦਾ ਕਹਿੰਦਾ ਕਿ ਕੀ ਮੁੱਲ ਨਹੀਂ ਮਿਲ ਸਕਦਾ? ਇਹ ਇੱਕ ਚੀਜ਼ ਜਿਹੜੀ ਮੁੱਲ ਨਹੀਂ ਮਿਲ ਸਕਦੀ, ਆਰਟੀਫਿਸ਼ਲ ਨਹੀਂ ਬਣ ਸਕਦੀ, ਇਹ ਕੁਦਰਤੀ ਤੌਰ ਤੇ ਹੀ ਦੇਣਾ ਪੈਂਦਾ ਹੈ। ਤੇ ਜੇ ਅਸੀਂ ਆਪਣੇ ਬੰਦੇ ਨੂੰ ਆਪ ਨਹੀਂ ਬਲੱਡ ਦਾਂਗੇ ਤੇ ਕੋਈ ਕਿਉਂ ਦੇਗਾ ਆ ਕੇ? ਤੇ ਇਸ ਕਰਕੇ ਇਹ ਜਿਹੜਾ ਵਿਚਾਰ ਹੈ ਸਾਡੇ ਸਭ ਦੇ ਦਿਮਾਗ 'ਚ ਆਉਣਾ ਚਾਹੀਦਾ ਹੈ ਕਿ ਬਲੱਡ ਦੀ ਕਦੇ ਸ਼ਾਰਟੇਜ ਨਾ ਹੋਵੇ। ਪਤਾ ਨਹੀਂ ਕਿਹਨੂੰ ਲੋੜ ਪੈਣੀ ਹੈ, ਕੱਲ੍ਹ ਸਾਨੂੰ ਵੀ ਕਿਤੇ ਰੱਬ ਨਾ ਕਰੇ ਐਕਸੀਡੈਂਟ ਹੋ ਜਾਏ, ਕਿਸੇ ਹੋਰ ਸ਼ਹਿਰ ਐਕਸੀਡੈਂਟ ਹੋ ਜਾਏ, ਉੱਥੇ ਵੀ ਲੋਕ ਇਸ ਤਰ੍ਹਾਂ ਹੀ ਤੰਗ ਦਿਲੇ ਹੋਣ ਤੇ ਫਿਰ ਬਲੱਡ ਖੋਹਣੇ ਬੰਦਾ ਜਾ ਸਕਦਾ। ਸੋ ਬਹੁਤ ਚੰਗਾ ਉਪਰਾਲਾ, ਮੈਂ ਬਹੁਤ ਬਹੁਤ ਵਧਾਈ ਦਿੰਦਾ। ਲਿਟਲ ਭਾਜੀ ਮੇਰੇ ਨਾਲ ਖੜੇ ਨੇ, ਇਹਨਾਂ ਨੂੰ ਬਹੁਤ ਬਹੁਤ ਵਧਾਈ ਹੋਵੇ ਔਰ ਇਹ ਉਪਰਾਲੇ ਚੱਲਦੇ ਰਹਿਣੇ ਚਾਹੀਦੇ ਨੇ। ਔਰ ਜਦੋਂ ਧਾਰਮਿਕ ਸੰਸਥਾਵਾਂ ਜਿੱਦਾਂ ਨੇ ਬਹੁਤ ਸੰਸਥਾ ਦੀ ਵੀ ਬਹੁਤ ਮਾਨਤਾ ਇਲਾਕੇ 'ਚ, ਜਦੋਂ ਇਹ ਅੱਗੇ ਲੱਗਦੇ ਨੇ, ਪਹਿਲ ਕਦਮੀ ਕਰਦੇ ਤੇ ਲੋਕ ਬਹੁਤ ਨਾਲ ਜੁੜਦੇ ਨੇ। ਮੈਂ ਬਹੁਤ ਵਧਾਈ ਦਿੰਦਾ ਔਰ ਆਸ ਕਰਦਾ ਕਿ ਸਾਡੇ ਪੰਜਾਬ 'ਚ ਕਦੇ ਖੂਨ ਦੀ ਘਾਟ ਨਹੀਂ ਹੋਏਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਹੋਣਾਂ ਦੇ ਯਤਨਾਂ ਸਦਕਾ ਮਨੁੱਖਤਾ ਦੇ ਭਲੇ ਵਾਸਤੇ ਭਾਈ ਸਾਹਿਬ ਭਾਈ ਹਰਵਿੰਦਰ ਸਿੰਘ ਜੀ ਲਿਟਲ ਉਹਨਾਂ ਦੇ ਸਹਿਯੋਗ ਤੇ ਸਮੂਹ ਸੰਗਤਾਂ ਦੇ ਸਹਿਯੋਗ ਸਦਕਾ ਜਿੱਥੇ ਬੀਬੀ ਕੌਲਾਂ ਚੈਰੀਟੇਬਲ ਹਸਪਤਾਲ ਟਰਸਟ ਵੱਲੋਂ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ, ਲੋੜਵੰਦਾਂ ਦੀਆਂ ਸੇਵਾਵਾਂ ਚੱਲ ਰਹੀਆਂ, ਉੱਥੇ ਅੱਜ ਵਿਸ਼ੇਸ਼ ਤੌਰ ਦੇ ਉੱਤੇ ਖੂਨਦਾਨ ਕੈਂਪ ਜਿਹੜਾ ਹੈ ਉਹਦੀ ਆਰੰਭਤਾ ਹੋਈ ਹੈ। ਸੋ ਇਹ ਬਹੁਤ ਹੀ ਵੱਡਾ ਕਾਰਜ ਹੈ ਖੂਨਦਾਨ ਮਹਾਂਦਾਨ, ਕਿ ਕਿਸੇ ਐਸੇ ਮਰੀਜ਼ ਵਾਸਤੇ ਜਿਹਦੇ ਵਾਸਤੇ ਖੂਨ ਨਹੀਂ ਮਿਲਦਾ ਜਾਂ ਕਿਸੇ ਨੂੰ ਕੋਈ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਨਵੀਂ ਜ਼ਿੰਦਗੀ ਪ੍ਰਾਪਤ ਹੁੰਦੀ ਹੈ।
ਸੋ ਇਹ ਇਹਨਾਂ ਦਾ ਬਹੁਤ ਵੱਡਾ ਉਦਮ ਆ, ਜਿਹੜਾ ਕਿ ਹੋਰ ਵੀ ਜਥੇਬੰਦੀਆਂ ਕਰਦੀਆਂ ਹੈ ਤੇ ਸਾਰਿਆਂ ਸਾਨੂੰ ਸਹਿਯੋਗ ਕਰਕੇ ਪਿੰਡਾਂ ਪਿੰਡਾਂ ਤੱਕ ਵੀ ਇਹ ਪਹੁੰਚ ਕਰਨੀ ਚਾਹੀਦੀ ਹੈ। ਇਸ ਕਰਕੇ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਵੱਧ ਤੋਂ ਵੱਧ ਸਹਿਯੋਗ ਵੀ ਕਰੋ ਤੇ ਜੇ ਕੋਈ ਲੋੜਵੰਦ ਮਰੀਜ਼ ਹੈ ਤੇ ਉਹਨੂੰ ਲਿਆ ਕੇ ਇੱਥੇ ਇਲਾਜ ਵੀ ਕਰਾਓ। ਸੋ ਐਸੇ ਸਮੇਂ ਦੇ ਉੱਤੇ ਭਾਈ ਸਾਹਿਬ ਹੋਣਾਂ ਨੂੰ ਮੁਬਾਰਕਬਾਦ ਦਿੰਦੇ ਹਾਂ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨ, ਸਾਡਾ ਇਹ ਮਿਸ਼ਨ ਜਿਹੜਾ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਨਾ ਕੋ ਬੈਰੀ ਨਾਹੀ ਬੇਗਾਨਾ, ਸਗਲ ਸੰਗ ਹਮਕੋ ਬਣ ਆਈ।
ਸਰਬੱਤ ਦਾ ਵਾਹਿਗੁਰੂ
ਵਾਹਿਗੁਰੂ।
ਜੀ ਚੈਰੀਟੇਬਲ ਹਸਪੀਟਲ ਵੱਲੋਂ ਕੈਂਪ ਲਗਾਇਆ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਖੂਨਦਾਨ ਦਾ ਇਹ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ, ਮੈਂ ਸਮਝਦਾ ਕਿ ਗੁਰੂ ਸਾਹਿਬ ਵੱਲੋਂ ਜਿਹੜੀ ਦ- ਦਰਸਾਇਆ ਗਿਆ ਮਾਰਗ ਹੈ, ਉਸ ਮਾਰਗ 'ਤੇ ਚੱਲਦੇ ਹੋਏ ਬੀਬੀ ਕੌਲਾਂ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਪ੍ਰਬੰਧਕ ਭਾਈ ਗੁਰਇਕਬਾਲ ਸਿੰਘ ਜੀ ਤੇ ਉਹਨਾਂ ਦੀ ਸਾਰੀ ਟੀਮ, ਭਾਈ ਗੁਰਵਿੰਦਰ ਸਿੰਘ ਜੀ, ਲਿਟਲ ਵੀਰ ਜੀ ਤੇ ਉਹਨਾਂ ਦੇ ਸਾਰੇ ਸਾਥੀ ਇਹ ਬੜਾ ਵਧੀਆ ਉਪਰਾਲਾ ਕਰਨ ਜਾ ਰਹੇ ਆ। ਸੋ ਇਹ ਬੜੀ ਵੱਡੀ ਲੋੜ ਸੀ ਮਨੁੱਖਤਾ ਨੂੰ, ਕਿਉਂਕਿ ਆਮ ਜਿਹੜਾ ਗਰੀਬ ਵਿਅਕਤੀ ਆ ਉਹਦੇ ਵਾਸਤੇ ਖੂਨਦਾਨ ਇੱਕ ਬੜੀ ਵੱਡੀ ਚੀਜ਼ ਹੈ। ਸੋ ਇਹਨਾਂ ਨੇ ਬੜਾ ਵਧੀਆ ਉਪਰਾਲਾ ਕੀਤਾ। ਮੈਂ ਆਪ ਦੀ ਆਪ ਜੀ ਦੇ ਮਾਧਿਅਮ ਰਾਹੀਂ ਇਹ ਬੇਨਤੀ ਕਰਾਂਗਾ ਕਿ ਜਿੰਨੇ ਨੌਜਵਾਨ ਸਾਥੀ ਇਹ ਵੀਡੀਓ ਸੁਣ ਰਹੇ ਨੇ, ਘਰ ਘਰ ਤੱਕ ਇਹ ਸੰਦੇਸ਼ਾ ਜਾਣਾ ਚਾਹੀਦਾ ਕਿ ਇਸ ਜਿਹੜੇ ਉਪਰਾਲੇ ਦੇ ਵਿੱਚ ਅਸੀਂ ਵੀ ਯੋਗਦਾਨ ਪਾ ਸਕੀਏ। ਸੋ ਮੈਂ ਨੌਜਵਾਨ ਵੀਰਾਂ ਨੂੰ ਇਹ ਅਪੀਲ ਕਰਦਾ ਕਿ ਆਓ ਸਾਰੇ ਰਲ ਕੇ ਇਸ ਖੂਨਦਾਨ ਦੇ ਵਿੱਚ ਜਿਹੜਾ ਵਾ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਈਏ। ਬਹੁਤ ਬਹੁਤ ਤੁਹਾਡਾ ਧੰਨਵਾਦ।
ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀਆਂ ਅਪਾਰ ਬਖਸ਼ਿਸ਼ਾਂ ਹੋਈਆਂ ਨੇ ਸਾਧ ਸੰਗਤ ਜੀ। ਜਿਵੇਂ ਉਹਨਾਂ ਨੇ ਭਾਈ ਕਨ੍ਹਈਆ ਜੀ ਨੂੰ ਜਿੱਥੇ ਜਲ ਪਿਆਉਣ ਦੇ ਉੱਤੇ ਸ਼ਿਕਾਇਤ ਆਈ ਸੀ ਤੇ ਉਹਨਾਂ ਨੇ ਕਿਹਾ ਸੀ ਮੈਂ ਤਾਂ ਸਿਰਫ ਤੁਹਾਨੂੰ ਹੀ ਜਲ ਪਿਆਉਣਾ। ਮਹਾਰਾਜ ਇੰਨੇ ਪ੍ਰਸੰਨ ਹੋਏ ਵੀ ਜ਼ਖਮੀਆਂ ਨੂੰ ਨਿਰਵੈਰਤਾ ਦੀ ਭਾਵਨਾ ਨਾਲ ਹਰੇਕ ਵਿੱਚੋਂ ਗੋਬਿੰਦ ਵੇਖਦੇ ਹੋਏ ਭਾਈ ਕਨ੍ਹਈਆ ਜੀ ਨੇ ਜਲ ਪਿਆਇਆ ਤੇ ਕਲਗੀਧਰ ਮਹਾਰਾਜ ਜੀ ਨੇ ਉਹਨਾਂ ਦੀ ਬ੍ਰਹਮ ਗਿਆਨ ਦੀ ਅਵਸਥਾ ਨੂੰ ਪਛਾਣਦੇ ਹੋਏ ਸਗੋਂ ਮਰਮ ਪੱਟੀ ਦੀ ਡੱਬੀ ਦਿੱਤੀ ਤੇ ਇਹ ਗੱਲ ਆਖੀ ਕਿ ਭਾਈ ਕਨ੍ਹਈਆ ਜੀ, ਅੱਜ ਤੋਂ ਸਿਰਫ ਜਲ ਹੀ ਨਹੀਂ ਪਿਆਉਣਾ, ਜਿੱਥੇ ਕੋਈ ਜ਼ਖਮੀ ਵੇਖੋ ਉਹਨਾਂ ਦੀ ਮਰਮ ਪੱਟੀ ਵੀ ਕਰਿਆ ਕਰੋ। ਮੈਂ ਹੈਰਾਨ ਆ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਐਸਾ ਨਿਰਾਲਾ ਪੰਥ ਚਲਾਇਆ, ਉਸੇ ਜੰਗ ਦੇ ਮੈਦਾਨਾਂ 'ਚ ਆਪਣਿਆਂ ਨੂੰ ਵੀ ਮਰਮ ਪੱਟੀ ਕੀਤੀ ਜਾ ਰਹੀ ਹੈ ਤੇ ਵੈਰੀ ਵੀ ਜਿਹੜੇ ਜ਼ਖਮੀ ਹੁੰਦੇ ਉਹਨਾਂ ਦੀ ਵੀ ਮਰਮ ਪੱਟੀ। ਤੇ ਤੁਸੀਂ ਆਪੇ ਅੰਦਾਜ਼ਾ ਲਾਓ ਕਿ ਸੱਚੇ ਪਾਤਸ਼ਾਹ ਮਰਮ ਪੱਟੀ ਵਾਸਤੇ ਪ੍ਰੇਰਨਾ ਦੇ ਸਕਦੇ ਹੈ, ਤੇ ਜਿਹੜਾ ਅੱਜ ਕੋਈ ਤੁਸੀਂ ਖੂਨ ਦੀ ਦਾਨ ਕਰਕੇ ਐਸੇ ਰੋਗੀਆਂ ਵਾਸਤੇ ਵੀ ਜਿਨ੍ਹਾਂ ਨੂੰ ਇਸ ਖੂਨ ਦੀ ਬਹੁਤ ਲੋੜ ਹੁੰਦੀ ਹੈ, ਕਿਸੇ ਦੀ ਆਪਾਂ ਜਾਨ ਬਚਾ ਸਕਦੇ ਹਾਂ ਆਪਣੇ ਦਿੱਤੇ ਇੱਕ ਬੂੰਦ ਦੇ ਨਾਲ, ਤੇ ਕਿੰਨੀਆਂ ਗੁਰੂ ਨਾਨਕ ਦੀਆਂ ਖੁਸ਼ੀਆਂ ਮਿਲ ਸਕਦੀਆਂ।
ਸੋ ਮੇਰੀ ਬੇਨਤੀ ਏ, ਇਸੇ ਭਾਵਨਾ ਨੂੰ ਲੈ ਕੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਦੇ ਅਨੁਸਾਰ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਮਹਾਂਪੁਰਖਾਂ ਦੀ ਸੋਚ ਨੂੰ ਨਮਸਕਾਰ ਏ। ਧੰਨ ਗੁਰੂ ਜੀ ਨੇ ਤੇ ਧੰਨ ਗੁਰੂ ਜੀ ਦੇ ਸਿੱਖ ਨੇ। ਸਾਡਾ ਟਾਈਮ ਗਿਆਰਾਂ ਵਜੇ ਦਾ ਸੀ, ਪਰ ਸੰਗਤਾਂ ਨੌ ਵਜੇ ਤੋਂ ਹੀ ਆਉਣੀਆਂ ਸ਼ੁਰੂ ਕਰ ਗਈਆਂ। ਔਰ ਭੈਣਾਂ, ਮੈਂ ਵੇਖਿਆ ਵੀ ਭੈਣਾਂ ਪਹਿਲੇ ਆ ਰਹੀਆਂ। ਸਭ ਤੋਂ ਪਹਿਲੇ ਆਉਣ ਵਾਲੀ ਇੱਕ ਬੀਬੀ ਸੀ, ਜਿਨ੍ਹਾਂ ਨੂੰ ਅਸੀਂ ਡੇਢ ਘੰਟਾ ਇੰਤਜ਼ਾਰ ਕਰਾਈ ਤੇ ਸਾਢੇ ਦਸ ਵਜੇ ਸ਼ੁਰੂਆਤ ਹੋਈ ਏ। ਅਸੀਂ ਸਾਰਿਆਂ ਦਾ ਸ਼ੁਕਰਾਨਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।